ਪਿੱਪਲ ਦਿਆ ਪੱਤਿਆ ਵੇ ਕਾਹਤੋਂ ਖੜ ਖੜ ਲਾਈ ਆ, ਪੁਰਾਣੇ ਤੇ ਝੜ ਗਏ, ਰੁੱਤ ਨਵਿਆਂ ਦੀ ਆਈ ਆ। ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਤੇ ਸੋਹਣਿਓ, ਅੱਜ ਗੱਲ ਕਰਦੇ ਆਂ ਜਰਮਨ ਦੀ। ਜਰਮਨ ਦੇ ਇਸ ਟਾਈਮ ਜਿਹੜੇ ਹਾਲਾਤ ਆ, ਦੋ ਤਿੰਨ ਮੀਂਹ ਪਏ ਆ ਤੇ ਬਿਲਕੁਲ ਠੰਡ ਹੋ ਚੁੱਕੀ ਆ। ਤੇ ਕੁਦਰਤ ਨੇ ਵੇਖ ਲਓ ਕਿੱਦਾਂ ਕੀ ਕੁਝ ਸਾਜਿਆ ਵੀ ਜਿਹੜੀਆਂ ਚੀਜ਼ਾਂ ਉੱਥੇ ਨਹੀਂ ਹੁੰਦੀਆਂ, ਇੱਥੇ ਹੁੰਦੀਆਂ, ਬਰਫ਼ਾਂ ਵਿੱਚ ਰਹਿ ਸਕਦੀਆਂ, ਗਲਦੀਆਂ ਨਹੀਂ ਗੀਆਂ, ਠੰਡ ਨੂੰ ਆਪਣੇ ਵਿੱਚ ਸਮੇਟ ਲੈਂਦੀਆਂ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂ, ਆਹ ਦੇਖੋ, ਇੱਕ ਪੁਰਾਣਾ ਜਿਹਾ ਘਰ ਆ ਤੇ ਘਰ ਦੇ ਵਿੱਚ ਉਹ ਟਾਂਗੇ ਦੇ ਟਾਇਰ ਲੱਗੇ ਆ। 100-200 ਸਾਲ ਪੁਰਾਣਾ ਘਰ ਆ। ਇਹ ਇੱਧਰ ਗਾਰਡਨ ਇਹਨਾਂ ਦੀ। ਤੇ ਜਿਹੜੀ ਮੈਂ ਗੱਲ ਕਰਨ ਡਿਆ ਸੀ ਨਾ, ਨਵੇਂ ਤੇ ਝੜ ਗਏ ਰੁੱਤ ਪੁਰਾਣਿਆਂ ਦੀ, ਪੁਰਾਣੇ ਝੜ ਗਏ, ਰੁੱਤ ਨਵਿਆਂ ਦੀ ਆਈ ਆ। ਆਹ ਜਿਹੜੇ ਰੁੱਖ ਆ ਨਾ, ਵੇਖੋ ਤੁਸੀਂ ਇੱਧਰ, ਇਹਨਾਂ ਦੇ ਪੱਤੇ ਹਾਲੇ ਵੀ ਹਰੇ ਆ। ਤੇ ਇਹ ਐਸੇ ਮੌਸਮ 'ਚ ਹੀ ਰਹਿ ਸਕਦੇ ਆ। ਜਿੱਦਾਂ ਹੁਣ ਇੱਧਰ ਅੰਬ ਨਹੀਂ ਹੁੰਦਾ, ਇੱਧਰ ਕੇਲੇ ਨਹੀਂ ਹੁੰਦੇ, ਇੱਧਰ ਅਮਰੂਦ ਨਹੀਂ ਹੁੰਦੇ, ਇੱਧਰ ਤੂਤ ਨਹੀਂ ਹੁੰਦੇ, ਇੱਧਰ ਕਈ ਇਹੋ ਜਿਹੇ ਰੁੱਖ ਆ ਜਿਹੜੇ ਨਹੀਂ ਹੁੰਦੇ। ਇੱਧਰ ਆਹ ਦੇਖੋ, ਗੋਲਾਂ ਵਰਗਾ ਇੱਕ ਰੁੱਖ ਆ। ਤੇ ਆਹ ਦੇਖੋ, ਆਪਣੇ ਇੰਡੀਆ 'ਚ ਇੱਦਾਂ ਦੀਆਂ ਗੋਲਾਂ ਜਾਂ ਤੂਤੀਆਂ ਹੁੰਦੀਆਂ ਹਨਾ, ਪਰ ਇਹ ਉਹ ਨਹੀਂ ਗਾ। ਫਲ ਵਾਲੇ ਰੁੱਖ ਘੱਟ ਆ ਤੇ ਜਿਹੜੇ ਉੱਦਾਂ ਨਾਰਮਲ ਉਹ ਜ਼ਿਆਦਾ ਵਾ। ਇਹਨੂੰ ਕਹਿੰਦੇ ਆ ਮਰੋਨੀ। ਤੇ ਇਹ ਆਹ ਦੇਖੋ ਲੱਗੀਆਂ ਤੇ ਇਹਦੇ ਵੀ ਗੋਰੇ ਬਾਲ ਕੇ ਖਾਂਦੇ, ਜਿੱਦਾਂ ਆਪਣੇ ਆਲੂ ਨਹੀਂ ਖਾਂਦੇ। ਤੇ ਇੱਕ ਆਹ ਵੇਖੋ, ਗੋਰਿਆਂ ਦੇ ਪੁਰਾਣੇ ਪੁਰਾਣੇ ਘਰ ਆ ਤੇ ਇਹਨਾਂ ਦੇ ਵਿੱਚ ਰੂੰ ਤੁੰਨਿਆ ਹੋਇਆ ਛੱਤਾਂ ਦੇ ਵਿੱਚ, ਇਹ 'ਚੋਂ ਵੀ ਠੰਡ ਨਹੀਂ ਲੱਗਦੀ। ਆਹ ਸਾਡਾ ਇੱਕ ਖਾਲ ਜਾਂਦਾ ਵਾ, ਕਈ ਵਾਰ ਇੱਥੇ ਮਗਰਮੱਛ ਜਿਹਾ ਤੁਰਿਆ ਫਿਰਦਾ ਹੁੰਦਾ, ਬੜਾ ਨ੍ਹੇਰ ਪਾਇਆ ਹੁੰਦਾ ਉਹਨੇ। ਤੇ ਇਹ ਨਾ ਜਰਮਨ ਦੇ ਵਿੱਚ ਇੱਕ ਚੀਜ਼ ਵੇਖੀ, ਇੱਥੇ ਕੁਦਰਤੀ ਪਾਣੀ ਬਹੁਤ ਉੱਚਾ ਵਾ। ਆਹ ਦੇਖੋ, ਤੇ ਆਹ ਕਿੱਦਾਂ ਇਹਨਾਂ ਨੇ ਨਹਿਰਾਂ ਦੇ ਦੁਆਲੇ ਰੁੱਖ ਲਾਏ ਆ, ਘਰਾਂ ਵਿੱਚ ਰੁੱਖ ਲਾਏ ਆ। ਤੇ ਆਹ ਉਹ ਦੇਖੋ, ਉਦੋਂ ਸੈਟਾਲਾਈਟ ਲਾਈ ਆ ਵੀ ਆਪਣੇ ਬੱਤੀ ਬਣਾਉਣ ਨੂੰ। ਬੜੀਆਂ ਚੀਜ਼ਾਂ ਵਿਖਾ ਲਈਆਂ, ਰੰਗ ਵਿਖਾ ਲਏ ਆ। ਤੇ ਮੇਰੇ ਭੈਣ ਭਰਾਵੋ, ਇੱਕ ਚੀਜ਼ ਆ ਗਈ ਵੀ ਆਪਣਾ ਰੁੱਖ ਰੁੱਖ ਨਾ ਮੇਰਾ ਵੀਰ ਵੱਢੋ, ਪਾਣੀ ਨੂੰ ਬਚਾਓ। ਆ ਵੇਖ ਲਓ ਤੁਰਿਆ ਫਿਰਦਾ। ਇਹੋ ਜਿਹੀਆਂ ਕਈ ਸੂਵੇ, ਨਹਿਰਾਂ ਕਈ ਪਿੰਡਾਂ ਦੇ ਵਿੱਚ ਆ। ਕਈ ਵਾਰ ਸੁਣਦੇ ਹੁੰਦੇ ਸੀ ਨਿੱਕੇ ਹੁੰਦੇ ਵੀ ਉੱਥੇ ਜੀ ਬਾਹਰਲੇ ਦੇਸ਼ਾਂ 'ਚ ਪਾਣੀ ਹੈ ਨਹੀਂ ਆ, ਉੱਥੇ ਗੋਰੇ ਨਹਾਉਂਦੇ ਨਹੀਂ ਗੇ, ਉੱਥੇ ਇੱਦਾਂ ਵਾ, ਜੇ ਆ ਲਟਰ ਪਟਰ ਆ, ਸਾਰਾ ਕੁਝ ਹੈਗਾ। ਇਹ ਝੂਠ ਆ ਸਾਰਾ ਕੁਝ ਵੀ ਇੱਦਾਂ ਨਹੀਂ ਜਾਂ ਉੱਦਾਂ ਨਹੀਂ। ਆਹ ਦੇਖੋ ਕਿੱਡੇ ਕਿੱਡੇ ਸੋਹਣੇ ਘਰ ਆ ਤੇ ਢਲਾਵੀਆਂ ਛੱਤਾਂ। ਹੁਣ ਬਰਫ਼ਾਂ ਪੈਣੀਆਂ ਸ਼ੁਰੂ ਹੋ ਜਾਣੀਆਂ ਤੇ ਬਰਫ਼ਾਂ ਦੇ ਵਿੱਚ ਕੰਮ ਕਰਨਾ ਵੀ ਔਖਾ ਹੁੰਦਾ। ਤੇ ਬਾਕੀ ਉਹ ਕੀ ਕਹਿੰਦੇ ਹੁੰਦੇ ਆ ਵੀ ਠੰਡ ਗੋਡੇ ਗੋਡੇ। ਤੇ ਇਹ ਅੰਦਰ ਜਿਹੜੇ ਇਹਨਾਂ ਨੇ ਹੀਟਰ ਹੂਟਰ ਚਲਾਏ ਹੁੰਦੇ, ਆਪਣਾ ਬਚਾਅ ਕਰਦੇ ਆ। ਆਹ ਇੱਧਰ ਪਾਣੀ ਵਾਲਾ ਨਾਲਾ ਵਾ, ਵਿੱਚੋਂ ਚੱਲਣ ਡਿਆ। ਮੈਂ ਕਿੱਦਾਂ ਆਵਾਜ਼ ਆਉਣ ਡਈ ਆ ਪਾਣੀ, ਆਹ ਉੱਧਰੋਂ ਆਉਣ ਡਿਆ। ਕਈ ਵਾਰ ਉਹ ਜਿੱਦਾਂ ਮਗਰਮੱਛ ਜਿਹਾ ਉੱਧਰੋਂ ਆਉਂਦਾ, ਬੜਾ ਨ੍ਹੇਰ ਪਾਉਂਦਾ। ਵੇਖੋ, ਇਹ ਆ ਸਾਡਾ ਪਿੰਡ ਤੇ ਪਿੰਡਾਂ ਦੇ ਘਰ ਵੇਖੋ ਕਿੱਡੇ ਕਿੱਡੇ ਸੋਹਣੇ ਆ।
ਆਹ ਬੱਦਲ ਹੋਇਆ, ਪੱਕੀਆਂ ਸੜਕਾਂ ਪਿੰਡਾਂ ਦੇ ਵਿੱਚ। ਤੇ ਜੇ ਆਪਣੀ ਇੰਡੀਆ ਹੁੰਦਾ ਨਾ, ਤੇ ਐਸ ਵੇਲੇ ਲਲਕਾਰੇ ਵੱਜਣ ਡੇ ਹੋਣੇ, ਕੋਈ ਪੱਠੇ ਲੈ ਕੇ ਆਉਣ ਡਿਆ, ਕੋਈ ਦਿਹਾੜੀ ਲਾ ਕੇ ਆਉਣ ਡਿਆ, ਕੋਈ ਟਰੈਕਟਰ ਲੈ ਕੇ ਆਉਣ ਡਿਆ, ਕੋਈ ਕੁਛ ਕਰਨ ਡਿਆ। ਸ਼ਾਂਤੀ ਆ ਪਿੰਡਾਂ ਵਿੱਚ। ਨਾ ਤੇ ਬਾਬੇ ਉੱਥੇ ਕਾਲੇ ਕੱਛਿਆਂ ਵਾਲੇ ਪੈਂਦੇ ਆ ਤੇ ਨਾ ਹੀ ਘਰ ਦੀ ਗੱਡੀ ਇੱਥੇ ਮਿਲਦੀ ਹੈ। ਬਸ ਜੋ ਨਜ਼ਾਰੇ ਆ ਇੰਡੀਆ, ਉਹ ਵੱਖਰੇ ਆ। ਆਹ ਦੇਖੋ, ਹਰ ਗਲੀ ਦਾ ਨੰਬਰ ਆ, ਘਰ ਦਾ ਨੰਬਰ ਆ। ਰੁੱਖ ਵੇਖੋ ਕਿੱਡੇ ਕਿੱਡੇ ਪੁਰਾਣੇ ਲਾਏ ਆ। ਤੇ ਕਿਸੇ ਨੇ ਰੁੱਖ ਵੱਢਣਾ ਨਹੀਂ, ਜਿੰਨੇ ਰੁੱਖ ਵੱਢੇ ਗਏ ਉਹਨਾਂ ਨੂੰ ਫੇਰ ਲਾਉਣਾ ਵਾ ਦੋਹਰੇ, ਸਰਕਾਰ ਵੱਲੋਂ ਹਦਾਇਤ ਆ। ਇੱਧਰ ਆ ਸਾਡਾ ਘਰ ਆ, ਇੱਧਰ ਆ ਰੁੱਖ ਆ, ਗੱਡੀਆਂ ਲੱਗੀਆਂ ਪਾਰਕ 'ਚ। ਆਹ ਜੂਆ ਖਾਨਾ, ਇੱਥੇ ਗੋਰੇ ਜੂਆ ਖੇਡਣ ਆਉਂਦੇ ਆ। ਇਹ ਵੀ ਬੜਾ ਤਗੜਾ ਕੀੜਾ ਹੁੰਦਾ ਭਰਾਵਾ ਇੱਥੇ, ਸੱਚੀ ਗੱਲ ਆ। ਕਈ ਪੰਜਾਬੀ ਵੀ ਆਪਣੇ ਖੇਡ ਲੈਂਦੇ ਆ, ਪਰ ਗੋਰੇ ਬਹੁਤ ਖੇਡਦੇ ਆ। ਵੇਖੋ, ਤੁਹਾਨੂੰ ਦਿਖਾਉਣਾ। ਆਹ ਸਾਰਾ ਜੂਆ ਘਰ ਆ, ਇੱਥੇ ਜੂਆ ਖੇਡਿਆ ਜਾਂਦਾ, ਪੁਰਾਣੀ ਲੱਕੜ ਦਾ ਬਣਿਆ। ਤੇ ਆਹ ਵਾ ਸਾਡੇ ਕੂੜੇ ਵਾਲੇ ਢੋਲ, ਇਹ ਵੀ ਤੁਹਾਨੂੰ ਦੱਸਦਾ ਵੀ ਬੜੀ ਚੀਜ਼ ਤਗੜੀ ਆ। ਆਪਾਂ ਨੂੰ ਜਿੱਥੇ ਮਰਜ਼ੀ ਰੂੜੀ ਢੇਰ ਲਾ ਦਿੰਦੇ ਆ। ਇੱਥੇ ਐਦਾਂ ਹੁੰਦਾ ਕਿ ਜਿਹੜਾ ਪੀਲੇ ਢੱਕਣ ਵਾਲਾ ਇਹ ਪਲਾਸਟਿਕ ਦਾ, ਨੀਲੇ ਵਾਲਾ ਪੇਪਰਾਂ ਵਾਲਾ ਤੇ ਆਹ ਕੂੜੇ ਵਾਲਾ, ਰੈਸਟੋਰੈਂਟ ਦਾ ਕੂੜਾ ਕੱਢਿਆ ਸਾਰਾ। ਆਹ ਵੇਖੋ ਛੱਤਾਂ ਦੇ ਕੀ ਹਾਲਾਤ ਆ। ਇਹ ਸਾਡੇ ਪਿੰਡ ਦੇ ਘਰ ਆ। ਇੱਧਰ ਅਸੀਂ ਵੀ ਨਿੰਬੂ ਨੂੰਬੂ ਲਾਏ ਆ। ਆਹ ਦੇਖੋ, ਆਹ ਦੇਖੋ, ਸਾਰਾ ਗਲ ਗੁਲ ਗਿਆ, ਵੇਖੋ ਕੀ ਬਣ ਡਿਆ। ਉਹ ਨਿਆਣੇ ਖੇਡਣ ਆ ਗਏ ਆਪਣੇ। ਇੱਕ ਗੋਰੀ ਆ। ਇੱਕ ਸਾਡੀ ਗੁੱਡੀ, ਇੱਕ ਗੋਰੀ ਦੀ ਗੁੱਡੀ ਆ, ਗਵਾਂਢਣ ਆ। ਉਹਨੇ ਇੱਦਾਂ ਹੀ ਇੱਥੋਂ ਬੋਲੀ ਬੋਲੀ ਸਿੱਖ ਲਈ ਆ, ਡੱਚ ਬੋਲਦੀ ਆ। ਪੰਜਾਬੀ ਇੱਦਾਂ ਨਿਆਣੇ ਭੁੱਲ ਜਾਂਦੇ ਤੇ ਡੱਚ ਬੋਲਦੇ ਆ। ਆਹ ਦੇਖਿਓ, ਕੁਲਫੀਆਂ ਖਾਣ ਡੇ, ਗੋਡੇ ਗੋਡੇ ਠੰਡ ਆ। क्या हो रहा है ਰਿਦਮ? ਬਾਜੀ ਮਾਰ ਕੇ ਦਿਖਾ ਲੈ ਪੁੱਤ। ਆਈ ਨਹੀਂ ਮਿਸਟਰ। ਭੈਣ ਚੋ ਕੀ ਵਾਕੜਾ ਵਗ ਗਿਆ ਓਏ ਜਰਮਨ ਨੂੰ। ਚੱਲ ਚੱਲ ਪੁੱਤ, ਬਾਜੀ ਮਾਰ ਕੇ ਵਿਖਾਲ। ਕੁਲਫੀਆਂ ਖਾਣ ਡੇ, ਠੰਡ ਨਹੀਂ ਲੱਗਦੀ ਲੀਨਾ? ਚੱਲ, ਸੱਟ ਨਾ ਲਵਾ ਲਈਂ ਪੁੱਤ। ਸਾਡੇ ਵਾਰੀ ਤੇ ਗੁੱਲੀ ਡੰਡਾ ਚੱਲਦਾ ਸੀ ਤੇ ਜਾਂ ਬਾਂਦਰ ਕਿੱਲਾ। ਉਹ ਤੇ ਇਤਿਹਾਸ ਹੀ ਰਚ ਕੇ ਰੱਖ ਦਿੱਤਾ ਜਦੋਂ ਛਿੱਤਰ ਪੈਂਦੇ ਹੁੰਦੇ ਸੀਗੇ, ਜਾਂ ਚੋਰ ਸਿਪਾਹੀ, ਜਾਂ ਕਬੱਡੀ, ਜਾਂ ਅੱਡੀ। ਇਹ ਸਾਰਾ ਕੁਝ ਸਾਡੇ ਵੰਡੇ ਆਇਆ, ਨਿਆਣੇ ਤੇ ਮਾਂਡੇ ਜੈਸੀਆਂ। ਇਹ ਬਰਗਰ ਨਿਆਣੇ ਆ। ਚਲੋ, ਚਲੋ, ਚਲੋ ਪੁੱਤ, ਭੱਜੋ, ਭੱਜੋ।
ਇਹਨਾਂ ਦੇ ਵੇਖ ਲਓ ਕੁਦਰਤ ਵੱਲੋਂ ਵਾਲ ਐ ਗੋਲਡਨ ਕਲਰ ਦੇ ਆ। ਸ਼ਾਬਾਸ਼, ਪ੍ਰੈਕਟਿਸ ਕਰੋ, ਬਾਜੀ ਮਾਰੋ, ਬਾਜੀ ਲਗਾਓ, ਕਬੱਡੀ ਖੇਡੋ, ਬਾਜੀ ਲਗਾ ਦਿਓ ਪੁੱਤ ਇੱਕ ਵਾਰ। ਫੁੱਟਬਾਲ ਦੀ ਟੀਮ ਇਕੱਠੀ ਕਰਤੀ। ਸ਼ਾਬਾਸ਼ ਲੀਨਾ, ਕੈਸਾ ਹੈ? ਇਹ ਕੀ ਹੋਣ ਡਿਆ?
Lina, Mama laden, wann wir in Rewe gehen.
ਹੈਂ?
Komm, Lina, wir sagen, meine Super mit uns Rewe gehen, Lina.
Was willst du? Wo gehst du hin? Aufpassen, aufpassen. Aufpassen, Kinder.
Ja.
ये क्या हो रहा है?
Mia, komm, Lina, wir sagen.
ਸਾਨੂੰ ਛਿੱਤਰ ਫੇਰ ਫੇਰ ਕੇ ਘਰ ਦੇ ਕਹਿੰਦੇ ਸੀ, ਊੜਾ ਐੜਾ ਸਿੱਖ ਲਓ, ਅੰਗਰੇਜ਼ੀ ਸਿੱਖ ਲਓ। ਤਾਂ ਇੱਥੇ ਨਿਆਣੇ ਆਟੋਮੈਟਿਕ ਸਾਰਾ ਕੁਛ ਸਿੱਖ ਗਏ ਆ। ਅੱਜ ਵੀਡੀਓ ਤਾਂ ਭਾਵੇਂ ਛੋਟੀ ਸੀਗੀ, ਪਰ ਕੋਈ ਨਾ ਕੁਝ ਵੀਰ ਤੁਹਾਨੂੰ ਦਿਖਾ ਤਾ ਸਿਸਟਮ ਆਪਣੇ ਇੱਧਰ ਦਾ।